ਆਪਾਂ ਸਾਰਿਆਂ ਨੂੰ ਹੀ ਤਕਰੀਬਨ ਪਤਾ ਵੀ ਆਪਾਂ ਕਾਹਦੇ ਲਈ ਇਕੱਠੇ ਹੋਏ ਆ, ਤੇ ਜਿਹੜੇ ਅਕਾਲ ਤਖਤ ਤੋਂ ਉਦੇਸ਼ ਵੀ ਸੀਗੇ ਨਾ, ਉਹ ਸਾਰਿਆਂ ਨੇ ਸੁਣ ਹੀ ਲਿਆ। ਇਕੱਲੇ ਇਕੱਲੇ ਦੇ ਫੋਨ ਵਿੱਚ ਵੀ, ਰੇਡੀਓ ਤੇ ਟੂ ਆਪਣੇ ਸਾਰਿਆਂ ਨੂੰ ਪਤਾ ਹੈ। ਅੱਜ ਇਸ ਗੱਲ ਨੂੰ ਲਮਕਾਈਏ ਨਾ, ਹੁਣ ਆਪਾਂ ਫੈਸਲਾ ਕਰੀਏ। ਤੇ ਇੱਕ ਮੈਂ ਬੇਨਤੀ ਹੋਰ ਕਰਨੀ ਚਾਹੁੰਦਾ, ਜਿੱਦਾਂ ਭਾਈ ਹਰਜੀਤ ਸਿੰਘ ਨੇ ਕਿਹਾ, ਮੇਰੇ ਅਸੀਂ ਵੀ ਸੰਪਰਕ 'ਚ ਆ ਲੋਕ, ਮਤਲਬ ਬਾਹਰਲੇ ਮੁਲਕਾਂ ਦੇ ਨਾਲ। ਲੋਕ ਚਾਹੁੰਦੇ ਆ, ਉਹ ਸਾਡੀ ਵੱਲ ਹੀ ਦੇਖਦੇ। ਜਦੋਂ ਆਪਾਂ ਇੰਗਲੈਂਡ ਮੋਹਰੇ ਹੋ ਕੇ ਕਿਸੇ ਵੀ ਕੰਮ ਨੂੰ ਲੀਡ ਕਰਦੀ ਆ, ਅਮਰੀਕਾ, ਕੈਨੇਡਾ ਵਾਲੇ, ਯੂਰਪ ਵਾਲੇ, ਉਹ ਫੇਰ ਉਹ ਸਾਨੂੰ, ਮੈਨੂੰ ਵੀ ਬੜੇ ਫੋਨ ਆਏ ਵੀ ਤੁਸੀਂ ਕੀ ਕਰ ਰਹੇ ਹੋ। ਮੈਂ ਤਾਂ ਬੇਨਤੀ ਕਰਨੀ ਚਾਹੁੰਦਾ ਹੁਣ ਆਪਾਂ ਲੈਕਚਰ ਨਾ ਕਰੀਏ, ਸਾਰਿਆਂ ਨੂੰ ਪਤਾ ਸਾਡੇ ਨਾਲ ਹੋਇਆ ਕੀ ਆ, ਸਾਡੇ ਨਾਲ ਹੋ ਕੀ ਰਿਹਾ ਆ, ਅਸੀਂ ਕਿੱਦਾਂ ਖਿੰਡੇ ਫਿਰਦੇ ਆ। ਜਿਸ ਦਿਨ ਬਰਗਾੜੀ ਕਾਂਡ ਵਾਪਰਿਆ, ਜਿੱਦਣ ਉਹ ਸਿੰਘ ਸ਼ਹੀਦ ਹੋਏ, ਮੈਂ ਇੰਡੀਆ 'ਚ ਹੀ ਸੀ। ਸਾ ਮੈਂ ਅੱਖੀਂ ਦੇਖਿਆ ਸਾਰਾ ਕੁਛ, ਪਰ ਕਈ ਵਾਰੀ ਸਾਨੂੰ ਬੋਲਣਾ ਨਹੀਂ ਪੈਂਦਾ, ਤੁਹਾਨੂੰ ਪਤਾ ਹਾਲਾਤ ਉੱਥੇ ਦੇ ਕਿੱਦਾਂ ਹੈ, ਕੀ ਕੇਸ ਪੁਸਤਕਾਂ ਉੱਥੇ ਵਿਚਰਨਾ ਪੈਂਦਾ। ਮੈਂ ਸਾਰਿਆਂ ਨੂੰ ਬੇਨਤੀ ਇੱਕ ਗੱਲ ਕਰਨੀ ਚਾਹੁੰਦਾ, ਜੇ ਆਪਾਂ ਇਕੱਠੇ ਆ ਤੇ ਸਿੱਖ ਕੌਮ ਸਰਵਾਈਵ ਹੋਊਗੀ, ਨਹੀਂ ਤਾਂ ਹਾਲਾਤ ਜੋ ਸਿੱਖਾਂ ਦੇ ਅੱਜ ਕੀਤੇ ਹੋਏ ਆ, ਭੁੱਲ ਜਾਓ ਵੀ ਸਿੱਖ ਜਿਹੜੇ ਅੱਗੇ ਪੁਰਾਣੇ ਸਾਡੇ ਬਜ਼ੁਰਗ ਸੀ ਨਾ, ਉਹਨਾਂ ਦਾ ਕਛਹਿਰਾ ਪਰਨਾ ਲੱਕ ਨੂੰ ਬੱਧਾ ਹੁੰਦਾ, ਜਦੋਂ ਪੰਥ ਨੂੰ ਆਵਾਜ਼ ਪੈਂਦੀ ਸੀ ਤਾਂ ਉੱਥੋਂ ਹੀ ਤੁਰ ਪੈਂਦੇ ਸੀ। ਜੇ ਕਣਕ ਵੱਢਦਾ ਸੀ, ਕਣਕ ਵੱਢਦਾ ਛੱਡ ਕੇ ਉੱਥੇ ਦਾਤੀ ਰੱਖ ਕੇ ਤੁਰ ਪੈਂਦਾ ਸੀ। ਜੇ ਬੇਲਣੇ ਵੱਜਦੇ ਹੁੰਦੇ, ਮੈਂ ਦੇਖਿਆ ਆਪਣੇ ਅੱਖਾਂ ਦੇ ਨਾਲ, ਉਹ ਛੱਡ ਕੇ ਉੱਥੋਂ ਹੀ ਕੰਮ ਤੁਰ ਪੈਂਦੇ ਵੀ ਹੁਣ ਸਾਂਭ ਲਓ। ਅੱਜ ਉਹੋ ਜਿਹਾ ਅਕਾਲੀ ਦਲ ਹੈ ਨਹੀਂ। ਜੇ ਮਜ਼ਬੂਤ ਹੋਣਾ, ਇੱਥੇ ਸਿੰਘ ਸਾਹਿਬ ਜਦੋਂ ਆਏ ਸੀ, ਅਸੀਂ ਉਹਨਾਂ ਨੂੰ ਬੇਨਤੀਆਂ ਕੀਤੀਆਂ ਨਾ, ਸਾਡੀ ਗੱਲ ਮੰਨੀ, ਤੁਸੀਂ ਵੀ ਬੈਠੇ ਆ, ਕੋਈ ਚੋਰੀ ਬੈਠਾ, ਕੋਈ ਸਾਹਮਣੇ ਬੈਠਾ, ਉਹਨਾਂ ਨੇ ਅੱਜ ਪਹਿਰਾ ਦਿੱਤਾ ਉਸ ਗੱਲ ਤੇ। ਹੁਣ ਸਾਡਾ ਫਰਜ਼ ਬਣਦਾ ਵੀ ਉਹਨਾਂ ਦੀ ਬੈਕਅਪ ਕਰਨੀ ਵੀ ਤੁਸੀਂ ਖੜੇ ਹੋਵੋ, ਅਸੀਂ ਤੁਹਾਡੇ ਨਾਲ ਆ। ਇਕੱਲੇ ਇੰਗਲੈਂਡ ਨਹੀਂ, ਸਾਰੀ ਦੁਨੀਆ ਦੇ ਸਿੱਖ ਖੜਨਗੇ ਸੱਚਾਈ ਨਾਲ। ਲੀਡ ਖਿੱਚਣੀ ਪੈਂਦੀ ਹੁੰਦੀ ਆ, ਤੇ ਮੈਂ ਕਹਿੰਦਾ ਵੀ ਬਹੁਤ ਵਧੀਆ ਆਪਾਂ ਜਿਹੜੀ ਮੋਹਰੇ ਹੋ ਕੇ ਲੀਡ ਖਿੱਚੀ ਆ। ਮੈਨੂੰ ਪਤਾ ਅਸੀਂ ਜਿੱਥੋਂ ਜਿੱਥੋਂ ਤਾਈਂ ਆਪਾਂ ਸੰਪਰਕ ਕੀਤਾ, ਡਰਨ ਵਾਲੀ ਜ਼ਰੂਰਤ ਨਹੀਂ। ਆਪਾਂ ਇਹਦੇ ਵਿੱਚ ਜੇ ਪਾਸ ਹੋ ਗਏ ਨਾ, ਤੇ ਫਿਰ ਮੇਰੇ ਖਿਆਲ ਵਿੱਚ ਹੋਵੇ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਤੇ ਉਹਨੂੰ ਕੋਈ ਟਾਈਮ ਨਾ ਦੇਵੇ ਡੀਸੀ ਵੀ। ਯਾਰ ਉਹ ਗੱਲ ਹੀ ਗਈ ਹੈ ਸਾਡੀ ਵਾਲੀ। ਤਰਿਆਨਵੇਂ ਸਿੱਖ ਦੇ ਸੀਸ ਦੇਣ ਵਾਲੇ, ਉਹਨੂੰ ਡੀਸੀ ਟਾਈਮ ਨਾ ਉਹਨਾਂ ਬੰਦਿਆਂ ਨੂੰ ਦੇਵੇ। ਇਹ ਆਪਣੀ ਕਸੂਰ ਉਹਨਾਂ ਦਾ ਵੀ ਨਹੀਂ, ਆਪਣਾ ਵੀ ਆ। ਆਪਾਂ ਤੁਰੇ ਫਿਰਦੇ ਕੱਲੇ ਕੱਲੇ ਬੰਨੇ ਬੰਨੇ ਦੇ ਉੱਤੇ। ਜਿੱਦਣ ਅਸੀਂ ਗੁਰੂ ਨੂੰ ਸਮਰਪਿਤ ਹੋ ਕੇ ਤੁਰ ਪਏ, ਇਹ ਸਾਡੇ ਮਗਰ ਮਗਰ ਮਿੰਨਤਾਂ ਕਰਦੇ ਫਿਰਨਗੇ। ਮੇਰੀ ਬੇਨਤੀ, ਇਤਿਹਾਸ ਨਾ ਸੁਣਾਓ, ਇਤਿਹਾਸ ਸਾਰੇ ਜਿਹੜੇ ਆ ਵਿੱਚੇ ਆ ਨਾ, ਇਹਨਾਂ ਸਾਰਿਆਂ ਨੂੰ ਪਤਾ ਇਤਿਹਾਸ ਕੀ ਆ ਸਾਡਾ। ਅੱਜ ਲੋੜ ਆ ਮਤੇ ਪਾਸ ਕਰੋ, ਦੱਸੋ ਆਪਾਂ ਕੀ ਕੀ ਕਰਨਾ ਤੇ ਨਿਬੇੜੋ। ਬਾਹਰਲਿਆਂ ਨੂੰ ਜਿੰਨੇ ਤੁਹਾਡੇ ਵੀ ਸੰਪਰਕ 'ਚ ਅਮਰੀਕ ਸਿੰਘ ਹੈਗੇ ਤੇ ਸਾਡੇ 'ਚ ਵੀ ਹੈਗੇ ਆ, ਹੋਰ ਜਥੇਬੰਦੀਆਂ ਦੇ ਭਾਈ ਜੋਗਾ ਸਿੰਘ, ਆਪਣੇ ਸਾਰਿਆਂ ਦੇ ਸੰਪਰਕ 'ਚ ਬਾਹਰਲੇ ਬੰਦੇ ਬਹੁਤ ਆ, ਉਹਨਾਂ ਨੂੰ ਫੋਨ ਕਰੋ, ਉਹ ਸਾਡੀ ਵੱਲ ਵੇਟ ਕਰਦੇ ਆ। ਤੇ ਇਹ ਪਾਸ ਕਰਕੇ ਦਬਾ ਦਬ ਜੇ ਇਸ਼ਤਿਹਾਰ ਦੇਣਾ ਇੰਡੀਆ ਵਿੱਚ, ਅਸੀਂ ਤੁਹਾਡੇ ਨਾਲ ਡਟ ਕੇ ਖੜੇ। ਭਾਈ ਸਾਧੂ ਸਿੰਘ ਆ, ਸਾਡੇ ਜਿੰਨੇ ਵੀ ਗੁਰੂ ਘਰ ਹੈਗੇ ਬੋਲਣ ਦੇ, ਅਸੀਂ ਇਕੱਠੇ ਆ ਤੇ ਡਟ ਕੇ ਸਪੋਰਟ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।